ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਸੱਤ ਦਿਨ, ਯਾਨੀ ਕਿ ਚੜ੍ਹਦਾ ਮਹੀਨਾ, ਅੱਜ ਅਕਤੂਬਰ ਦਾ ਮਹੀਨਾ ਚੜ੍ਹ ਚੁੱਕਾ ਹੈ। ਸੱਤ ਅਕਤੂਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਇਸ ਲਈ ਦੀਆਂ ਜੋ ਲਾਈਵ ਤੇ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਅਕਤੂਬਰ ਇੱਕ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਸਵਾ ਕੁ ਅੱਠ ਵੱਜ ਚੱਲੇ ਆ। ਪੰਜਾਬ ਦੀ ਗੱਲ ਕਰੀਏ ਤਾਂ ਕੁਝ ਭਾਗਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ ਦੇ ਕੁਝ ਖੇਤਰਾਂ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਸਵੇਰ ਵੇਲੇ ਦਰਜ ਹੋਏ ਨੇ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਘੱਟ ਦਬਾਅ ਦਾ ਖੇਤਰ ਜਿਹੜਾ ਕਿ ਅੱਗੇ ਜਿਹੜਾ ਆ ਵੱਧ ਰਿਹਾ ਸੀ ਰਾਜਸਥਾਨ ਤੇ ਗੁਜਰਾਤ ਵਾਲੇ ਪਾਸੇ, ਉਹਦੇ ਸਦਕਾ ਇਹ ਮੀਂਹ ਲੱਗ ਰਹੇ ਨੇ। ਸੋ ਅਗਲੇ ਦੋ ਤਿੰਨ ਦਿਨਾਂ ਤੱਕ ਇਹ ਮੀਂਹ ਜਾਰੀ ਰਹਿ ਸਕਦੇ ਨੇ, ਪਰ ਇਹ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਹੋਣਗੇ, ਇਹ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹੋਣਗੇ, ਯਾਨੀ ਕਿ ਘੱਟ ਖੇਤਰੀ ਕਾਰਵਾਈਆਂ ਹੋਣਗੀਆਂ। ਵੱਡੇ ਲੈਵਲ ਦੇ ਮੀਂਹ ਦੇ ਆਸਾਰ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਨਹੀਂ ਹੈ। ਸੋ ਜੇਕਰ ਆਪਾਂ ਇਸ ਤੋਂ ਅੱਗੇ ਵਧੀਏ, ਕਿਉਂਕਿ ਇੱਕ ਤਗੜਾ ਸਿਸਟਮ ਆ ਰਿਹਾ ਵੈਸਟਰਨ ਡਿਸਟਰਬੈਂਸ, ਜਿਹੜਾ ਕਿ ਪ੍ਰਭਾਵਿਤ ਕਰ ਸਕਦਾ ਆਪਾਂ ਨੂੰ ਪੰਜ, ਛੇ, ਸੱਤ ਜਾਂ ਕਰੀਏ ਛੇ, ਸੱਤ, ਅੱਠ ਇਹਨਾਂ ਦਿਨਾਂ ਦੇ ਵਿੱਚ। ਸੋ ਅਗਲੇ ਦੋ ਤਿੰਨ ਦਿਨ ਫਿਲਹਾਲ ਢੁਕਵੀਂ ਕਾਰਵਾਈਆਂ, ਉਹ ਵੀ ਕੁਛ ਗਿਣੇ ਚੁਣੇ ਖੇਤਰਾਂ ਦੇ ਵਿੱਚ, ਮੁੱਖ ਤੌਰ 'ਤੇ ਮਾਝਾ ਅਤੇ ਦੁਆਬਾ ਕੁਛ ਹੋ ਸਕਦਾ, ਕੇਂਦਰੀ ਮਾਲਵੇ ਤੋਂ ਲੈ ਕੇ ਪੁਆਧ ਖੇਤਰ ਦੇ ਵਿੱਚ ਜਿਹੜੇ ਜ਼ਿਲ੍ਹੇ ਆਉਂਦੇ ਆ, ਜਿਹਨਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਲਹਿਰਾ ਗਾਗਾ, ਸੁਨਾਮ, ਪਟਿਆਲਾ ਔਰ ਇੱਧਰ ਅੱਜ ਆਪਾਂ ਬਰਨਾਲਾ, ਮਾਨਸਾ ਦੇ ਕੁਛ ਖੇਤਰ, ਚੰਡੀਗੜ੍ਹ, ਮੋਹਾਲੀ ਅਤੇ ਪੰਚਕੂਲਾ, ਰੋਪੜ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਦੇ ਟੁੱਟਵੇਂ ਤੌਰ 'ਤੇ ਹੋ ਸਕਦੇ ਨੇ। ਸਾਰੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਪਹੁੰਚਣਗੇ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ। ਜੇਕਰ ਉਸ ਤੋਂ ਅੱਗੇ ਵਧਦੇ ਹਾਂ ਜੀ, ਚਾਰ ਅਤੇ ਪੰਜ ਇਹਨਾਂ ਦਿਨਾਂ ਦੇ ਵਿੱਚ ਮੌਸਮ ਜਿਹੜਾ ਆ ਚੌਵੀ ਛੱਤੀ ਘੰਟਿਆਂ ਜਿਹੜਾ ਸਪੈਲ ਹੋਏਗਾ ਉਹ ਠੀਕ ਠਾਕ ਰਹਿੰਦਾ ਜਾਂ ਫਿਰ ਅਤੇ ਉਸ ਤੋਂ ਬਾਅਦ ਫਿਰ ਇੱਕ ਵੈਸਟਰਨ ਡਿਸਟਰਬੈਂਸ ਜਿਹੜੀ ਕਿ ਉੱਪਰਲੇ ਪੱਧਰ ਤੋਂ ਥੱਲੇ ਉਤਰਦੀ ਹੋਈ ਜਿਹੜਾ ਸਿਸਟਮ ਹੈ ਉਹ ਲਗਭਗ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਉੱਤਰਾਖੰਡ ਅਤੇ ਜੰਮੂ, ਲਹਿੰਦਾ ਪੰਜਾਬ, ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰਨ ਜਾ ਰਿਹਾ। ਅਤੇ ਇਹ ਸਿਸਟਮ ਦੇ ਵਿੱਚ ਪੰਜਾਬ ਦੇ ਵਿੱਚ ਗੜੇਮਾਰ ਵੀ ਹੋਏਗੀ ਅਤੇ ਇਹ ਸਿਸਟਮ ਦੇ ਨਾਲ ਪੰਜਾਬ ਦੇ ਵਿੱਚ ਭਾਰੀ ਮੀਂਹ ਵੀ ਲੱਗਣਗੇ। ਮੁੱਖ ਤੌਰ 'ਤੇ ਚੜ੍ਹਦੇ ਤੋਂ ਯਾਨੀ ਕਿ ਦੁਆਬੇ ਤੋਂ ਸ਼ੁਰੂ ਹੋ ਜਾਈਏ ਤਾਂ ਮਾਝਾ ਖੇਤਰ, ਪੁਆਧ ਖੇਤਰ ਔਰ ਮਾਲਵੇ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਂਦਾ ਜਾਪ ਰਿਹਾ। ਅਤੇ ਇਹ ਛੇ ਨੂੰ ਵੀ ਹੋ ਸਕਦਾ, ਸੱਤ ਨੂੰ ਵੀ ਹੋ ਸਕਦਾ, ਪੰਜ ਨੂੰ ਵੀ ਹੋ ਸਕਦਾ ਅਤੇ ਅੱਠ ਨੂੰ ਵੀ ਹੋ ਸਕਦਾ। ਟੁੱਟਵੇਂ ਤੌਰ 'ਤੇ ਸੈੱਲ ਜਿਹੜੇ ਆ ਲੱਗ ਸਕਦੇ ਨੇ ਅਤੇ ਬਹੁਤੇ ਖੇਤਰਾਂ ਤੱਕ ਮੀਂਹ ਪਹੁੰਚਣਗੇ, ਕੁਛ ਖੇਤਰਾਂ ਦੇ ਵਿੱਚ ਗੜੇਮਾਰ ਵੀ ਜਿਹੜੀ ਆ ਪਹੁੰਚੇਗੀ। ਇੱਥੇ ਇਹ ਕਲੀਅਰ ਕਰ ਦਈਏ ਕਿ ਮੌਨਸੂਨ ਦਾ ਮੀਂਹ ਨਹੀਂ ਆ, ਮੌਨਸੂਨ ਦੀਆਂ ਵਾਪਸੀਆਂ ਜਿਹੜੀਆਂ ਪਾਉਣਾ ਕਰ ਚੁੱਕੀਆਂ ਨੇ ਅਤੇ ਮੌਨਸੂਨ ਦਾ ਮੀਂਹ ਨਹੀਂ ਹੈ। ਇਹਦੇ ਵਿੱਚ ਹਨੇਰ ਝੱਖੜ ਵੀ ਹੋ ਸਕਦਾ, ਕਿਉਂਕਿ ਇਹ ਸਿਸਟਮ ਦਾ ਮੀਂਹ ਹੈ। ਜਦੋਂ ਸਿਸਟਮ ਦਾ ਮੀਂਹ ਪੈਂਦਾ ਅਤੇ ਉਹਦੇ ਵਿੱਚ ਕਾਫੀ ਤੇਜ਼ ਹਨੇਰ ਝੱਖੜ ਵੀ ਹੁੰਦਾ ਅਤੇ ਇਹ ਹਨੇਰ ਝੱਖੜ ਵੀ ਚੱਲੇਗਾ, ਗੜੇਮਾਰ ਵੀ ਹੋਏਗੀ ਅਤੇ ਮੀਂਹ ਵੀ ਜਿਹੜੇ ਆ ਲੱਗਣਗੇ। ਇਹ ਡਰਾਉਣ ਦੇ ਲਈ ਵੀਡੀਓ ਨਹੀਂ ਹੈ, ਜੋ ਕੁਛ ਸਾਨੂੰ ਸਾਡੇ ਆਧਾਰ 'ਤੇ ਜਿਹੜੇ ਟੈਕਨੀਕਲ ਕੁਛ ਇਸ਼ੂਸ ਹੁੰਦੇ ਨੇ, ਸਾਡੇ ਜਿਹੜੇ ਪਰਿਸਥਿਤੀਆਂ ਦੇ ਆਧਾਰ 'ਤੇ ਅੰਕਲਨ ਅਸੀਂ ਕਰਦੇ ਹਾਂ ਅਤੇ ਉਹਦੇ ਆਧਾਰ 'ਤੇ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਸਿਸਟਮ ਲੱਗੇਗਾ। ਅਤੇ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਨੇ। ਇੱਕ ਅਕਤੂਬਰ ਦੀ ਅਪਡੇਟ ਆ, ਪੰਜਾਬ ਦੇ ਲਈ ਵਾਰਨਿੰਗ ਹੈ। ਪੰਜ, ਛੇ ਤੇ ਸੱਤ thunderstorm ਲਾਈਟਨਿੰਗ ਸਕੁਆਲ ਸੀ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਲੱਗਣਗੇ। ਗਰਜ ਲਿਸ਼ਕ ਤੇ ਮੀਂਹ ਦੇ ਜਿਹੜੇ ਯੈਲੋ ਅਲਰਟ ਨੇ, ਉਹ ਜਾਰੀ ਕੀਤੇ ਜਾ ਚੁੱਕੇ ਨੇ ਮੌਸਮ ਵਿਭਾਗ ਵੱਲੋਂ। ਤੇ ਪੰਜ, ਛੇ, ਸੱਤ, ਅੱਠ ਇਹਨਾਂ ਤਿੰਨ ਚਾਰ ਦਿਨਾਂ ਦੇ ਲਈ ਭਾਰੀ ਮੀਂਹ ਦੇ ਜਿਹੜੇ ਮੀਂਹ ਦੇ ਗਰਜ ਲਿਸ਼ਕ ਦੇ ਜਿਹੜੇ ਅਲਰਟ ਹੈਗੇ ਆ, ਉਹ ਯੈਲੋ ਅਲਰਟ ਤਿੰਨ ਚਾਰ ਦਿਨਾਂ ਦੇ ਲਈ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਧੰਨਵਾਦ।